ਕੀ ਤੁਹਾਡੇ ਵੀ ਲਗਾਤਾਰ ਗੋਡਿਆਂ ਦੇ ਵਿੱਚ ਦਰਦ ਹੋ ਰਿਹਾ ਹੈ? ਬਹੁਤ ਸਾਰੀਆਂ ਦਵਾਈਆਂ ਤੁਸੀਂ ਲੈ ਲਿਆ ਨੇ, ਡਾਕਟਰਾਂ ਕੋਲ ਵੀ ਜਾ ਚੁੱਕੇ ਹੋ ਤੇ ਪੈਸਿਆਂ ਦੀ ਬਰਬਾਦੀ ਵੀ ਕਰ ਚੁੱਕੇ ਹੋ, ਪਰ ਗੋਡਿਆਂ ਦਾ ਦਰਦ ਜਾ ਨਹੀਂ ਰਿਹਾ। ਬਜ਼ੁਰਗਾਂ ਦੇ ਗੋਡਿਆਂ ਦੇ ਵਿੱਚ ਤਾਂ ਦਰਦ ਹੁੰਦਾ ਹੀ ਸੀਗਾ, ਪਰ ਹੁਣ ਨੌਜਵਾਨ ਪੀੜ੍ਹੀ ਦੇ ਵਿੱਚ ਵੀ ਇਹ ਦਰਦ ਦੇਖਿਆ ਜਾ ਰਿਹਾ ਹੈ। ਤਾਂ ਕੁਝ ਘਰੇਲੂ ਉਪਾਅ ਨੇ, ਕੁਝ ਤਰੀਕੇ ਨੇ ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਆਪਣੇ ਗੋਡਿਆਂ ਦੇ ਦਰਦ ਤੋਂ ਛੁਟਕਾਰਾ ਪਾ ਸਕਦੇ ਹੋ। ਦਰਅਸਲ ਅੱਜਕੱਲ ਬਜ਼ੁਰਗਾਂ ਦੇ ਨਾਲ-ਨਾਲ ਨੌਜਵਾਨ ਪੀੜ੍ਹੀ ਦੇ ਵਿੱਚ ਵੀ ਗੋਡਿਆਂ ਦਾ ਦਰਦ ਆਮ ਹੋ ਗਿਆ। ਬਹੁਤ ਸਾਰੇ ਲੋਕਾਂ ਨੂੰ ਤੀਹ ਸਾਲ ਦੀ ਉਮਰ ਤੋਂ ਹੀ ਗੋਡਿਆਂ ਦੇ ਦਰਦ ਦੀ ਪਰੇਸ਼ਾਨੀ ਹੋ ਜਾਂਦੀ ਹੈ, ਪਰ ਅਸੀਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ ਕਿ ਤੁਸੀਂ ਇਸ ਪਰੇਸ਼ਾਨੀ ਤੋਂ ਕਿਵੇਂ ਛੁਟਕਾਰਾ ਪਾ ਸਕਦੇ ਹੋ। ਅੱਜਕੱਲ ਗੋਡਿਆਂ ਦਾ ਦਰਦ ਇੱਕ ਆਮ ਸਮੱਸਿਆ ਬਣ ਗਈ ਹੈ, ਪਰ ਦਰਦ ਇੰਨਾ ਜ਼ਿਆਦਾ ਹੁੰਦਾ ਹੈ ਕਿ ਲੋਕਾਂ ਦਾ ਉੱਠਣਾ ਬੈਠਣਾ ਵੀ ਔਖਾ ਹੋ ਜਾਂਦਾ ਹੈ। ਪਹਿਲਾਂ ਇਹ ਸਮੱਸਿਆ ਪੰਜਾਹ ਸੱਠ ਸਾਲ ਦੀ ਉਮਰ ਦੇ ਲੋਕਾਂ ਦੇ ਵਿੱਚ ਦੇਖੀ ਜਾਂਦੀ ਸੀ, ਪਰ ਹੁਣ ਇਹ ਸਮੱਸਿਆ ਵੀਹ ਤੀਹ ਸਾਲ ਦੇ ਨੌਜਵਾਨਾਂ ਦੇ ਵਿੱਚ ਵੀ ਵੱਧ ਰਹੀ ਹੈ। ਇਸ ਦਾ ਕਾਰਨ ਗਲਤ ਆਸਣ, ਭਾਰ ਵਧਣਾ, ਕਮਜ਼ੋਰ ਮਾਸਪੇਸ਼ੀਆਂ ਅਤੇ ਪੌਸ਼ਟਿਕ ਤੱਤਾਂ ਦੀ ਘਾਟ ਹੈ। ਤਾਂ ਉੱਥੇ ਹੀ ਇੱਕ ਡਾਕਟਰ ਦੇ ਵੱਲੋਂ ਵੀ ਕਿਹਾ ਗਿਆ ਹੈਗਾ ਕਿ ਗੋਡੇ ਸਰੀਰ ਦੇ ਭਾਰ ਦਾ ਅੱਸੀ ਪਰਸੈਂਟ ਹਿੱਸਾ ਝੱਲਦੇ ਨੇ। ਸਿਰਫ ਇੱਕ ਕਿਲੋ ਵਾਧੂ ਭਾਰ ਗੋਡਿਆਂ ਦੇ ਉੱਤੇ ਚਾਰ ਕਿਲੋ ਪ੍ਰੈਸ਼ਰ ਪਾਉਂਦਾ ਹੈ, ਜੋ ਜੋੜਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ। ਨਵੀਂ ਖੋਜ ਦੇ ਅਨੁਸਾਰ ਭਾਰਤ ਦੇ ਵਿੱਚ ਲਗਭਗ ਵੀਹ ਪਰਸੈਂਟ ਲੋਕ ਗੋਡਿਆਂ ਦੇ ਦਰਦ ਤੋਂ ਪੀੜਿਤ ਨੇ ਅਤੇ ਇਹ ਗਿਣਤੀ ਹਰ ਸਾਲ ਵੱਧ ਰਹੀ ਹੈ। ਜੇਕਰ ਸਮੇਂ ਸਿਰ ਧਿਆਨ ਨਾ ਦਿੱਤਾ ਜਾਵੇ ਤਾਂ ਇਹ ਦਰਦ ਹੋਰ ਵੀ ਜ਼ਿਆਦਾ ਵੱਧ ਸਕਦਾ ਹੈਗਾ ਅਤੇ ਗੋਡੇ ਬਦਲਣ ਦੀ ਨੌਬਤ ਵੀ ਆ ਸਕਦੀ ਹੈ, ਸਰਜਰੀ ਦਾ ਕਾਰਨ ਬਣ ਸਕਦਾ ਹੈ। ਡਾਕਟਰ ਦੇ ਵੱਲੋਂ ਇਹ ਵੀ ਕਿਹਾ ਗਿਆ ਹੈਗਾ ਕਿ Instagram ਅਤੇ YouTube ਦੇ ਉੱਤੇ ਗੋਡਿਆਂ ਦੀ ਸਿਹਤ ਦੇ ਲਈ ਛੇ ਸੌਖੇ ਅਤੇ ਪ੍ਰਭਾਵਸ਼ਾਲੀ ਸੁਝਾਅ ਸਾਂਝੇ ਕੀਤੇ ਗਏ ਨੇ। ਇਹਨਾਂ ਸੁਝਾਵਾਂ ਦੀ ਪਾਲਣਾ ਕਰਕੇ ਤੁਸੀਂ ਦਰਦ ਤੋਂ ਰਾਹਤ ਪਾ ਸਕਦੇ ਹੋ, ਕਿਉਂਕਿ Instagram ਹੋ ਗਿਆ, ਸੋਸ਼ਲ ਮੀਡੀਆ ਪਲੇਟਫਾਰਮ ਹੋ ਗਿਆ, ਉੱਥੇ ਬਹੁਤ ਸਾਰੇ ਵੈਦ ਆਪਣੇ ਆਪਣੇ ਸੁਝਾਅ ਪਾਉਂਦੇ ਨੇ, ਤਾਂ ਬਹੁਤ ਸਾਰੇ ਅਜਿਹੇ ਸੁਝਾਅ ਵੀ ਨੇ ਜੋ ਕਿ ਤੁਸੀਂ ਉਹਨਾਂ ਨੂੰ ਅਪਣਾ ਸਕਦੇ ਹੋ। ਹਰ ਕੋਈ ਸੁਝਾਅ ਅਪਣਾਉਣ ਤੋਂ ਪਹਿਲਾਂ ਡਾਕਟਰ ਦੀ ਸਲਾਹ ਇੱਕ ਵਾਰ ਜ਼ਰੂਰ ਲੈ ਲਿਓ, ਕਿਉਂਕਿ ਕਈਆਂ ਨੂੰ ਅਪਣਾ ਵੀ ਦੱਸਦੇ ਜੋ ਉਪਾਅ ਹੁੰਦੇ ਨੇ ਉਹ ਅਪਣਾ ਕੇ ਉਹਨਾਂ ਨੂੰ ਨੁਕਸਾਨ ਵੀ ਪਹੁੰਚ ਸਕਦਾ ਹੈ ਤੇ ਕਈਆਂ ਨੂੰ ਫਾਇਦਾ ਵੀ ਹੋ ਸਕਦਾ ਹੈ। ਸਭ ਦੇ ਸਰੀਰ ਦਾ ਅਲੱਗ-ਅਲੱਗ ਜਿਹੜੀ ਕਿ ਬਿਮਾਰੀ ਹੁੰਦੀ ਹੈ। ਤਾਂ ਹੁਣ ਗੱਲ ਕਰਦੇ ਹਾਂ ਵੀ ਆਪਣੇ ਗੋਡਿਆਂ ਨੂੰ ਤੁਸੀਂ ਲੰਬੇ ਸਮੇਂ ਤੱਕ ਮਜ਼ਬੂਤ ਕਿਵੇਂ ਰੱਖ ਸਕਦੇ ਹੋ। ਭਾਰ ਵਧਣਾ ਹੀ ਗੋਡਿਆਂ ਦੇ ਦਰਦ ਦਾ ਇੱਕ ਵੱਡਾ ਕਾਰਨ ਹੈ। ਡਾਕਟਰ ਦੇ ਵੱਲੋਂ ਕਹਿਣਾ ਹੈਗਾ ਕਿ ਜੇਕਰ ਤੁਹਾਡਾ ਭਾਰ ਜ਼ਿਆਦਾ ਹੈ ਤਾਂ ਇਸ ਨੂੰ ਘਟਾਉਣਾ ਪਹਿਲਾ ਕਦਮ ਹੈ। ਭਾਰ ਘਟਾਉਣ ਦੇ ਘਟਾਉਣ ਦੇ ਨਾਲ ਗੋਡਿਆਂ ਦੇ ਉੱਤੇ ਦਬਾਅ ਘਟ ਜਾਂਦਾ ਹੈ। ਖੋਜ ਦੇ ਅਨੁਸਾਰ ਪੰਜ ਪਰਸੈਂਟ ਭਾਰ ਘਟਾਉਣ ਦੇ ਨਾਲ ਗੋਡਿਆਂ ਦੇ ਦਰਦ ਦੇ ਵਿੱਚ ਵੀਹ ਪਰਸੈਂਟ ਤੱਕ ਰਾਹਤ ਮਿਲ ਸਕਦੀ ਹੈ। ਸਿਹਤਮੰਦ ਖੁਰਾਕ ਅਤੇ ਨਿਯਮਤ ਸੈਰ ਦੇ ਨਾਲ ਆਪਣੇ ਭਾਰ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਰੋਜ਼ ਪੰਜ ਤੋਂ ਦਸ ਮਿੰਟ ਸਟ੍ਰੈਚਿੰਗ ਕਰਨਾ ਗੋਡਿਆਂ ਦੇ ਲਈ ਵਰਦਾਨ ਹੈ। ਸਟੈਂਡਿੰਗ ਸਕੁਐਡ ਸਟ੍ਰੈਚ ਅਤੇ ਕਾਫ ਸਟ੍ਰੈਚ ਅਤੇ ਹੈਮਸਟ੍ਰਿੰਗ ਸਟ੍ਰੈਚ ਵਰਗੀਆਂ ਕਸਰਤਾਂ ਮਾਸਪੇਸ਼ੀਆਂ ਨੂੰ ਮਜ਼ਬੂਤ ਬਣਾਉਂਦੀਆਂ ਨੇ ਅਤੇ ਦਰਦ ਘਟਾਉਂਦੀਆਂ ਨੇ। ਤੇ ਇਹ ਵੀ ਸਲਾਹ ਦਿੰਦੇ ਨੇ ਡਾਕਟਰ ਕਿ ਸਵੇਰੇ ਉੱਠਦਿਆਂ ਹੀ ਪੰਜ ਮਿੰਟ ਸਟ੍ਰੈਚਿੰਗ ਕਰੋ, ਇਸ ਦੇ ਨਾਲ ਜੋੜਾਂ ਦੀ ਲਚਕਤਾ ਵੱਧਦੀ ਹੈ। ਤਾਂ ਸਾਈਕਲਿੰਗ ਗੋਡਿਆਂ ਦੇ ਲਈ ਇੱਕ ਸੁਰੱਖਿਅਤ ਕਸਰਤ ਹੈ। ਇਹ ਬਹੁਤ ਹੀ ਵਧੀਆ ਜੋ ਕਿ ਕਸਰਤ ਹੈ, ਜੋ ਕਿ ਜੋੜਾਂ ਦਾ ਨੈਚੁਰਲ ਲੁਬਰੀਕੈਂਟ ਹੈ। ਤੇ ਹਫਤੇ ਦੇ ਵਿੱਚ ਦੋ ਤਿੰਨ ਵਾਰ ਵੀਹ ਤੋਂ ਪੰਦਰਾਂ ਤੋਂ ਵੀਹ ਮਿੰਟ ਸਾਈਕਲਿੰਗ ਜ਼ਰੂਰ ਕਰਿਆ ਕਰੋ। ਇਸ ਦੇ ਨਾਲ ਜੋੜਾਂ ਦੇ ਉੱਤੇ ਜੋ ਕਿ ਘਿਸਾਅ ਹੈ, ਉਹ ਘਟ ਜਾਂਦਾ ਹੈ। ਡਾਕਟਰ ਇਹ ਵੀ ਸੁਝਾਅ ਦਿੰਦੇ ਨੇ ਕਿ ਗਲਤ ਪੋਸਚਰ ਦੇ ਨਾਲ ਗੋਡਿਆਂ ਦੇ ਉੱਤੇ ਵਾਧੂ ਦਬਾਅ ਪਾਉਂਦਾ ਹੈ। ਲੰਬੇ ਸਮੇਂ ਲਈ ਇੱਕ ਜਗ੍ਹਾ ਦੇ ਉੱਤੇ ਬੈਠਣ ਜਾਂ ਫਿਰ ਖੜੇ ਹੋਣ ਤੋਂ ਬਚੋ। ਹਰ ਘੰਟੇ ਦੇ ਵਿੱਚ ਦੋ ਤੋਂ ਤਿੰਨ ਮਿੰਟ ਸੈਰ ਜ਼ਰੂਰ ਕਰੋ ਅਤੇ ਸਿੱਧੇ ਬੈਠੋ ਜਾਂ ਫਿਰ ਖੜੇ ਰਹੋ। ਤੁਹਾਨੂੰ ਦੱਸ ਦਈਏ ਕਿ ਕੁਆਡਸ, ਹੈਮਸਟ੍ਰਿੰਗਸ ਅਤੇ ਪਿੰਡਲੀਆਂ ਦੀਆਂ ਮਾਸਪੇਸ਼ੀਆਂ ਨੂੰ ਮਜ਼ਬੂਤ ਕਰਨ ਦੇ ਨਾਲ ਗੋਡਿਆਂ ਨੂੰ ਸਹਾਰਾ ਮਿਲਦਾ ਹੈ। ਹਫ਼ਤੇ ਦੇ ਵਿੱਚ ਦੋ ਤਿੰਨ ਵਾਰ ਸਕੁਐਟਸ, ਲੈਗ ਲਿਫਟ ਅਤੇ ਕਰਲ ਵਰਗੀਆਂ ਕਸਰਤਾਂ ਕਰੋ ਤੇ ਮਜ਼ਬੂਤ ਮਾਸਪੇਸ਼ੀਆਂ ਗੋਡਿਆਂ ਦੇ ਉੱਤੇ ਦਬਾਅ ਘਟਾਉਂਦੀਆਂ ਨੇ ਅਤੇ ਦਰਦ ਨੂੰ ਰੋਕਦੀਆਂ ਨੇ। ਤਾਂ ਇਹ ਕੁਝ ਚੀਜ਼ਾਂ ਨੇ ਆ ਜੋ ਤੁਸੀਂ ਧਿਆਨ ਦੇ ਵਿੱਚ ਰੱਖਣੀਆਂ ਨੇ। ਜੇਕਰ ਤੁਹਾਡੇ ਵੀ ਗੋਡੇ ਦਰਦ ਕਰਦੇ ਨੇ ਤਾਂ ਕਸਰਤ ਜ਼ਰੂਰ ਕਰੋ, ਹਲਕੀ ਤੋਂ ਬਿਲਕੁਲ ਵੀ ਤੁਸੀਂ ਕਸਰਤ ਨਾ ਛੱਡੋ, ਕਿਉਂਕਿ ਜਦੋਂ ਇਹ ਬਿਮਾਰੀ ਹੁੰਦੀ ਹੈ, ਬਿਮਾਰੀ ਵੀ ਆਮ ਹੋ ਚੁੱਕੀ ਹੈ, ਕਿਉਂਕਿ ਪਹਿਲਾਂ ਇਹ ਬੁਢਾਪੇ ਦੇ ਵਿੱਚ ਆਉਂਦੀ ਸੀਗੀ, ਪੰਜਾਹ ਸਾਲ ਤੋਂ ਬਾਅਦ ਆਉਂਦੀ ਸੀ, ਪਰ ਹੁਣ ਨੌਜਵਾਨ ਪੀੜ੍ਹੀ ਦੇ ਵਿੱਚ ਵੀ ਗੋਡੇ ਦਰਦ ਦੀ ਜਿਹੜੀ ਸਮੱਸਿਆ ਹੁਣ ਹੋਰ ਵੱਧ ਚੁੱਕੀ ਹੈ।